ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9878123917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ। ਬਾਈ ਰੋਮੀ ਕੋਲੇ ਆਏ ਆ, ਪਿੰਡ ਮਹਿਰਾਜ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਹੈ ਜੀ ਇਹ। ਅੱਜ ਆਪਾਂ ਤਿੰਨ ਨਗ ਤੁਹਾਨੂੰ ਦਿਖਾਵਾਂਗੇ। ਨਗ ਬਾਈ ਕੋਲੇ ਬਥੇਰੇ, ਬਰਾਂਡਾ ਭਰਿਆ ਪਿਆ, ਠੀਕ ਹੈ ਜੀ, ਵਾਧੂ ਖੜਿਆ ਨਗ। ਤੇ ਜਿਹੋ ਜਿਹਾ ਵੀ ਤੁਹਾਨੂੰ ਪਸ਼ੂ ਚਾਹੀਦਾ ਬਾਈ ਨਾਲ ਜਰੂਰ ਸੰਪਰਕ ਤੁਸੀਂ ਕਰਨਾਗਾ। ਤੇ ਅੱਜ ਤੁਹਾਨੂੰ ਵੀਡੀਓ ਦੇ ਵਿੱਚ ਤਿੰਨ ਦਿਖਾ ਦਿਆਂਗੇ, ਠੀਕ ਹੈ ਜੀ, ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੈ ਵੀਰੇ ਰੋਮੀ?
ਬਹੁਤ ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਵੀਰੇ ਆਪਣਾ।
9478635804 ਜੀ।
9478635804 ਜੀ। ਪਿੰਡ ਜੀ?
ਮਹਿਰਾਜ ਆ ਜੀ।
ਤੇ ਜ਼ਿਲ੍ਹਾ?
ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਰਾਮਪੁਰਾ ਫੂਲ ਜੀ।
ਓਕੇ, ਤੇ ਨੇੜੇ ਤੇੜੇ ਕਿਹੜੇ ਪਿੰਡ ਆ ਗਏ ਆਪਣੇ?
ਨੇੜੇ ਰਾਮਪੁਰਾ ਵੀ ਆ, ਫੂਲ ਵੀ ਆ ਜੀ, ਤੇ ਲਹਿਰੇ ਨਥਾਣੇ ਨਥੂਣੇ ਵੀ ਸਾਰੇ, ਪੁੱਚੋ ਮੰਡੀ ਵੀ ਨੇੜੇ ਆ ਜੀ।
ਪੁੱਚੋ ਮੰਡੀ ਵੀ ਨੇੜੇ ਆ ਗਏ। ਓਕੇ, ਤੇ ਵੀਰੇ ਰੋਮੀ ਕਿੰਨੇ ਨਗ ਦਿਖਾਉਣੇ ਅੱਜ?
ਅੱਜ ਤਿੰਨ ਨਗ ਦਿਖਾ ਰਹੇ ਜੀ।
ਤੇ ਜੇ ਆਪਾਂ ਪਹਿਲੇ ਨੰਬਰ ਆਈ ਦੀ ਗੱਲ ਕਰ ਲਈਏ ਵੱਛੀ ਦੀ, ਕਿਹੜਾ ਸੂਆ ਸੂ ਰਹੀ ਆ ਵੀਰੇ?
ਬਾਈ ਗਰੰਟਡ ਦੂਜਾ ਸੂਆ ਸੂਆ ਜੀ।
ਦੂਜਾ ਖੋਲ੍ਹੋ ਇਹਨੂੰ, ਤੋਰਾ ਤਾਰਾ ਕਰਾ ਕੇ ਚੈੱਕ। ਤੇ ਬਾਕੀ ਦੀ ਗੱਲ, ਦੂਜਾ ਸੂਆ, ਥਣ ਦੂਰਾ ਲੱਗਿਆ ਵਾ ਹਨਾ?
ਥਣ ਦੂਰਾ ਲੱਗਿਆ ਵਾ ਪੂਰੀ ਫੇਸ ਫੂਸ ਦੀ ਬੜੀ ਸੋਹਣੀ ਵੀਰੇ, ਲੈ ਜੂ ਦੋ ਚਾਰ ਦਿਨ।
ਤੇ ਕਿੰਨੇ ਦਿਨ ਬਾਕੀ ਆ ਬਾਈ ਇਹਦੇ? ਕਿੰਨਾ ਦੁੱਧ ਦਾ ਰਿਕਾਰਡ ਆ ਪਹਿਲੇ ਸੂਏ ਦਾ?
ਪਹਿਲੇ ਸੂਏ ਬਾਈ 18-19 ਕਿਲੋ ਦਿੱਤਾ, 20 ਕਿਲੋ ਦੁੱਧ ਰੱਖੀ 20 ਕਿਲੋ ਮੋੜ ਨਾ
ਤੇ ਐਤਕੀ ਫਿਰ, ਐਤਕੀ 20 ਕਿਲੋ ਕੱਢ ਦੂਗੀ? ਤੇ ਲੇਵਾ ਤਾਂ ਕੁਛ ਕਰਕੇ ਸੂਗੀ ਹਨਾ ਵੀਰੇ?
ਹਾਂ ਪੂਰਾ ਚੀਪਾ ਚੀਪਾ ਬਹੁਤ ਸੋਹਣਾ ਸਾਫ ਆ।
ਆਹ ਦੇਖੋ ਜੀ। ਤੇ ਬਾਕੀ ਪਲਾਈਆਂ ਪਲੂਈਆਂ ਫੁੱਲ ਪਈਆਂ, ਤੇ ਜਰੂਰ ਬਾਈ ਨਾਲ ਤੁਸੀਂ ਸੰਪਰਕ ਕਰ। ਨਾੜਾਂ ਨੂੜਾਂ ਨਾਲ ਗੁੰਦੀ ਪਈ ਆ ਹਨਾ ਥੱਲੇ ਤੋਂ।
ਹਾਂ ਬਾਈ,
ਬਾਕੀ ਇਹ ਸਿਲੈਕਟਡ ਹੀ ਪੀਸ ਆ, ਕੋਈ ਉਵੇਂ ਨਹੀਂ ਹੈਗੀ ਹਨਾ।
ਹਾਂ ਉਹ ਨਹੀਂ ਕੋਈ ਵੀ
ਹਾਂ, ਟੁੱਟੀ ਮਰੀ ਜੀ ਹੋਵੇ।
ਨੋ
ਜੇ ਆਪਾਂ ਗੱਲ ਕਰ ਲਈਏ ਆੜਤੀਆਂ ਸਰਾਣੇ ਵਰਗੀ ਪਈ ਆ ਤਾਂ ਤੋਂ ਤਾਂ ਹਨਾ, ਸਾਹਮੀ ਪਲੀ ਵੀ ਬਾਹਲੀ ਆ ਵੀਰੇ।
ਸਮੀ ਬੜੀ ਫੁੱਲ ਆ ਬਾਈ ਯਾਰ।
ਤੇ ਵੀਰੇ ਰੋਮੀ ਐਤਕੀ 20 ਕਿਲੋ ਦੁੱਧ, ਤੇ ਦਿਨ ਇਹਦੇ ਰਹਿੰਦੇ ਹੈਗੇ 5 ਤੋਂ 7।
ਬਸ 5-7 ਦਿਨ ਹੀ ਲੈ 20 ਤੋਂ ਪਲੱਸ ਪਾਊਗੀ, ਲਾਂਭਾ ਨਹੀਂ ਆਉਂਦਾ, ਚੋਟੀਆਂ ਪਿੰਡ ਦੀ ਆ, ਪੂਰੇ ਖਰੇ ਏਰੀਏ ਦੀ।
ਤੇ ਕਿੰਨੇ ਪੈਸੇ? ਤੇ ਬਾਕੀ ਦੀ ਗੱਲ ਥਣਾਂ ਥੁਣਾ ਦੀ ਓਕੇ ਆ?
ਥਣਾਂ ਹੁਣ ਬਾਈ ਗਰੰਟਡ ਹੁੰਦੀ ਆ।
ਤੇ ਵੀਰੇ ਕਿੰਨੇ ਪੈਸੇ ਲੈ ਲਾਂਗੇ ਇਹਦੇ ਆਪਾਂ ਬਾਹਰ ਲੈਣ ਵਾਲੇ?
ਲੈਣ ਮੁੱਲ ਕੋਸ ਆ ਵੀਰੇ 85,000 ਰੁਪਈਆ ਕਰਦੇ।
2 ਨੰਬਰ ਦੀ ਗੱਲ ਕਰ ਲਈਏ ਹੁਣ। ਹਾਂਜੀ,
ਸੂਆ ਇਹਦਾ ਵੀ ਬਾਈ ਦੂਜੇ ਹੀ ਆ।
ਦੂਜਾ ਸੂਆ ਆ ਗਿਆ। ਤੇ ਕਿੰਨੇ ਦਿਨ ਬਾਕੀ ਆ?
ਕਿਵੇਂ ਜੀ?
ਕਿੰਨੇ ਦਿਨ ਬਾਕੀ?
ਇਹ ਵੀ ਵੀਰੇ 2-4 ਦਿਨ ਹੀ ਲਊ, ਬਾਹਲੇ ਨਹੀਂ।
ਤੇ ਕੱਦ ਕਾਠ ਇਹਦਾ ਪੂਰਾ ਫੁੱਲ ਹਨਾ?
ਹਾਂ ਪੂਰਾ ਫੁੱਲ ਆ, ਫੇਸ ਫੂਸ ਦੀ ਬੜੀ ਸੋਹਣੀ।
ਕੱਦ ਕਾਠ ਪੂਰਾ ਫੁੱਲ, ਤੇ ਬਾਕੀ ਸ਼ਾਈਨਿੰਗ ਵਗੈਰਾ ਝੋਲੀ ਝਾਲੀ ਇੱਕ ਨੰਬਰ ਕੱਢਣੀ ਨੇ, ਕੋਈ ਉਵੇਂ ਨਹੀਂ ਗੱਲ ਹੈਗੀ ਵੀ ਟੁੱਟੀ ਮਰੀ ਜੀ ਹੋਵੇ। ਤੇ ਵੀਰੇ ਕਿੰਨਾ ਦੁੱਧ ਕੱਢ ਦੂ ਐਤਕੀ ਇਹ?
ਇਹਨੇ ਬਾਈ ਆਪਣੇ 21 ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਐਤਕੀ 24 25 ਕਿਲੋ ਪਾਈ ਉਹ, 24 ਕਿਲੋ 25 ਕਿਲੋ।
ਐਤਕੀ ਫਿਰ ਪਲੱਸ? ਓਕੇ ਓਕੇ। ਤੇ ਕਿੰਨੇ ਦਿਨ ਬਾਕੀ ਇਹਦੇ?
ਇਹੀ 5-4 ਦਿਨ ਹੀ ਲਊਗੀ ਬਾਹਰ।
5-4 ਦਿਨ ਇਹ ਲੈ ਜੂਗੀ। ਤੇ ਕੀ ਫੇਸ ਦੀ ਬੜੀ ਚੰਗੀ, ਸਾਰੀ ਚੰਗੀ ਆ ਵੀਰੇ, ਕੱਦ ਕਾਠ, ਰੰਗ ਪ੍ਰਿੰਟ ਸੀਸੇ ਵਾਂਗੂ ਚਮਕਦੀ ਆ।
ਅੱਛੀ ਫੇਸ ਫੂਸ ਦੀ ਬੜੀ ਸੋਹਣੀ ਆ,
ਤੇ ਥਣ ਥੁਣ ਓਕੇ ਆ?
ਉਹ ਜਮਾ ਕਰਾਂ ਬਾਈ ਅੱਜ ਤਿੰਨਾਂ ਦਾ ਹੀ 85 85 ਦੇਣਾ।
ਤੇ ਇਹਦੇ ਕਿੰਨੇ ਪੈਸੇ ਆ ਬਾਈ? ਪੁੱਠਾ ਹੀ ਆ।
ਹਾਂ ਜੇ ਕੋਈ ਬੰਦਾ ਤਿੰਨੇ ਗਾਂਆਂ ਇਕੱਠੀਆਂ ਲਊ, ਉਹਨੂੰ 100 ਕਿਲੋਮੀਟਰ ਤੱਕ ਦੀ ਪਹੁੰਚ।
ਓਕੇ, 85। ਬਾਕੀ ਦਾ ਮੌਕੇ ਤੇ ਮਾਨਤਾਨ ਹੋ ਜਾਣਾ ਹਨਾ। ਓਕੇ, ਤੇ ਬਾਕੀ ਦੀ ਗੱਲ ਚੰਗੀਆਂ ਆਈਆਂ ਤਿੰਨੇ ਹੀ ਵਹਿੜਾਂ ਨਾ, ਸਿਲੈਕਟਡ ਜਿਹੀਆਂ, ਕੋਈ ਉਵੇਂ ਨਹੀਂ। 85,000 ਚ ਇਹ ਬਾਈ ਕਹਿੰਦੇ ਦੁੱਧ ਤੁਸੀਂ 23 ਤੋਂ 24 ਕਿਲੋ ਮੰਨ ਕੇ ਲੈਣੀ ਆ। ਤੇ ਹੁਣ ਆਪਾਂ ਗੱਲ ਕਰ ਲਈਏ ਤੀਜੇ ਨੰਬਰ ਆਈ ਦੀ ਵੀਰੇ ਰੋਮੀ।
ਇਹਦੀ ਕੀ ਡਿਟੇਲ ਆ? ਇਹ ਵੀ ਐਤਕੀ ਫਿਰ ਕਿੰਨਾ ਕੱਢ ਦੂਗੀ?
ਇਹਨੇ ਬਾਈ 22 ਕਿਲੋ ਦੁੱਧ ਦਿੱਤਾ ਪਹਿਲੇ ਨੇ। 25 24 25 ਕਿਲੋ ਕੱਢ ਦੂ, ਬੜੀ ਚੰਗੇ ਥਣ ਲੇਵੇ ਦੀ ਆ, ਜਰਸੀ ਕ੍ਰੋਸ ਦੀ ਬਰੀਡ ਦੀ ਆ, ਫੇਸ ਫੂਸ ਬੜਾ ਸੋਹਣਾ ਪਿਆਰਾ ਬੂਥੀ ਬੜੀ।
ਜਾਤ ਬਰੀਡ, ਫੁੱਲ ਬਰੀਡ ਹੈ ਨਾ। ਓਕੇ ਓਕੇ, ਆ ਦੇਖੋ ਜੀ, HF ਤੇ ਜਰਸੀ ਨਾਲ ਆ ਗਈ ਹੈ ਨਾ ਥੋੜਾ ਜਿਹਾ।
ਹਾਂਜੀ,
ਇਧਰ ਨੂੰ ਕਢਾ ਦਿਓ ਗੇੜਾ ਮਾੜਾ ਜਿਹਾ, ਤੇ ਇਧਰ ਨੂੰ ਲਿਆਓ, ਆ ਫੇਸ ਕਰੋ ਚੈੱਕ। ਇਹਦੇ ਕਿੰਨੇ ਦਿਨ ਬਾਕੀ ਆ ਬਾਈ?
ਇਹ ਦੋ ਕੁ ਦਿਨ ਹੀ ਲਊ, ਇੱਕ ਦੋ ਦਿਨ ਹੀ, ਰਾਤ ਨੂੰ ਕੋਈ ਲੇਵਾ ਲੂਆ ਬੜਾ ਭਰਿਆ, ਹਜੇ ਨਹੀਂ ਹੋਰ ਕਰ ਦੂਗਾ।
2 ਦਿਨ ਇਹ ਕੱਟੂਗੀ। ਲੈ ਚਲੋ, ਓਕੇ ਜੀ ਓਕੇ। ਇੰਨੇ ਹੀ ਹਜੇ ਹੋਰ ਕਰ ਜਾਣਾ ਇਹਨੇ ਬਾਈ ਕਹਿੰਦਾ। ਤੇ ਦੇਖੋ ਥੱਲੇ ਤੋਂ ਦੇਖੋ, ਥੱਲੇ ਹੁਣ ਵੀ ਫਾਸਟ ਫਾਸਟ ਤੁਰਦੀ ਆ ਹਨਾ। ਤੇ ਕਿੰਨੇ ਦਿਨ ਬਾਕੀ?
2 ਦਿਨ, ਇੱਕ ਦੋ ਦਿਨ ਬਸ ਤਿਆਰੀਆਂ ਚ ਰੈਡੀ ਮੰਨੋ ਜੀ।
2 ਤੋਂ 3 ਦਿਨ ਲੈ ਸਕਦੀ ਹੈ। ਇਹ ਵੀ 22-23 ਕਿਲੋ ਦੁੱਧ ਕੱਢੂਗੀ, 24 ਤੋਂ 25।
24 25 ਕੱਢ ਦੂ ਇਹਦੀ ਬਾਈ, ਇਹਦੀ ਪਿੱਛੇ ਬੜੇ ਚੰਗੇ ਖੜੇ, ਬੂਥੀ ਬੜੀ ਚੰਗੀ ਆ।
ਓਕੇ, 22 23 ਪਹਿਲੇ ਸੂਏ ਤਾਂ ਕੱਢਿਆ ਵਾ। ਤੇ ਇਹਦਾ ਵੀ 85,000 ਹੀ।
ਇਹਦਾ ਵੀ 85,000, ਤਿੰਨਾਂ ਦਾ 85,000 ਰੁਪਿਆ ਰੇਟ ਆ ਜੀ, ਵੀ ਕੱਲੀ ਕੱਲੀ ਦਾ 85 85,000 ਰੁਪਿਆ ਰੇਟ ਆ।
ਠੀਕ ਹੈ, ਓਕੇ, ਠੀਕ ਹੈ ਵੀਰੇ।
ਜੇ ਕੋਈ ਬੰਦਾ ਤਿੰਨੇ ਇਕੱਠੀਆਂ ਲਊ 100 ਕਿਲੋਮੀਟਰ ਤੱਕ ਉਹਨੂੰ ਭਾੜਾ ਪਈ ਜਾਊ।
ਤੇ ਬੱਚੀਆਂ ਨੇ ਚੰਗੀਆਂ ਉਵੇਂ ਨਹੀਂ ਹਨਾ।
ਉਹ ਮਣੀ ਉੱਲੀ ਪੁੱਲੀ ਮਾਲ ਨਹੀਂ ਹੈਗਾ, ਪੂਰਾ A1 ਸਾਰਾ ਕੁਛ।
ਹਾਂ ਠੀਕ ਆ ਵੀਰੇ। ਤੇ ਨੰਬਰ ਫੇਰ ਬੋਲ ਦਿਓ।
9478635804।
ਪਿੰਡ ਮਹਿਰਾਜ ਜੀ। 3 ਵੈੜਾਂ ਸੀ, ਤਿੰਨੇ ਤੁਹਾਨੂੰ ਦਿਖਾਤੀਆਂ। ਤੇ ਜਰੂਰ ਤੁਸੀਂ ਬਾਈ ਨਾਲ ਸੰਪਰਕ ਕਰਨਾ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਤੇ ਪੂਰੀਆਂ ਚੰਗੀਆਂ ਵੈੜਾਂ ਤਿੰਨੇ ਹੀ, ਤਿੰਨੇ ਫਾਰਮ ਤਿਆਰ ਕਰ ਦੇਣਗੀਆਂ ਜੇ ਆਪਾਂ ਤਿੰਨੇ ਰੱਖ ਲਈਏ। ਤੇ ਬਾਕੀ ਦਾ 3 ਵੈੜਾਂ ਸੀ, ਤਿੰਨੇ ਤੁਹਾਨੂੰ ਦਿਖਾਤੀਆਂ।
ਤਿੰਨੇ 60 ਤੋਂ 70 ਕਿਲੋ ਦੁੱਧ ਵੀ ਪਾ ਦੇਣੀ, ਇਹੀ ਜਿਹੀ ਗੱਲ।
ਪਾ ਦੇਣਗੀਆਂ ਵੀਰੇ, ਪਾ ਦੇਣਗੀਆਂ ਚੰਗੀਆਂ ਆਈਆਂ। ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।